ਕੀ ਮੰਨ ਜਾ ਯਾਰ।
ਪਹਿਲਾਂ ਹੀ ਮਾਰਾ ਫੇਰ ਨਹੀਂ।
ਓ ਬਾਈ ਗੁਰਜੀਤ,
ਨਹੀਂ ਨਹੀਂ, ਨੌ ਤੋਂ ਘੱਟ ਨਹੀਂ।
ਲੈ ਯਾਰ, ਕਰਤੀ ਯਾਰ ਤਿੰਨ ਹਜ਼ਾਰ।
ਉਹ ਨਹੀਂ ਜੱਗੀ ਯਾਰ, ਕਰੜਾ।
ਓਏ ਫੜ ਓਏ।
ਉਹ ਨਹੀਂ ਯਾਰ।
ਯਾਰ, ਓ ਟੇਕ ਓਏ।
ਕਿਹੜੀ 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 ਬੱਕਰੀ ਦਾ?
ਇਹਦੇ ਵੱਟੇ ਯਾਰ, ਦੱਸ ਦੇ।
ਆ ਗੱਬਣਾ ਤੇਰੀ?
ਗੱਬੜ ਦੇ ਦਾ ਹਜੇ ਪੱਕਾ ਤਸੱਲੀ
ਪੱਕਾ ਉਹਨੇ।
ਲਓ ਵੀ ਆਹ ਬੱਕਰੀ ਆ ਬੋਗੇ ਕੋਲੇ। ਤੇ ਬੋਗੇ, ਕਿਹੜੀ ਦਾ ਸੌਦਾ ਕਰਦਾ ਤੂੰ?
ਇਹਦੇ ਨਾਲ ਇਹਦਾ ਕਰਦੇ ਆ ਯਾਰ।
ਆ ਸ਼ੇਰੀ ਜੀ ਦਾ।
ਦੇਸੀ ਬੱਕਰੀ ਆ ਭੈਣ ਚੋ ਇਹ ਯਾਰ।
ਉਹਦੇ ਲਾ ਭੰਮੇ ਓਏ।
ਆ ਜਾ।
ਆਲਾ ਹੋ ਗਈ।
ਦੇਸੀ ਕਹਿੰਦੇ ਫ੍ਰੀ ਕਰਾ ਦੂੰਗਾ ਤੈਨੂੰ।
ਆਲਾ।
ਕਿੰਨੇ ਚ ਕਰਤਾ?
ਚਾਰ ਹਜ਼ਾਰ ਨਾਲ।
ਉਹ ਜ- ਜੱਗੀ ਤੇਰੇ ਦਿਮਾਗ ਤੇ
ਪਚੱਤਰ ਸੌ ਦਾ ਰਾਹ ਦੇਤਾ ਤੈਨੂੰ, ਪਚੱਤਰ ਸੌ ਦਾ ਰਾਹ ਦੇਤਾ ਤੇਰੇ ਖਾਤੇ।
ਓਏ ਪਾਲਾ, ਖੁਸ਼ ਹੋ ਕੇ ਮਾਰੀ ਜਾਂਦਾ ਹੁਣ।
ਖਮਸ ਦੀ ਦੇਊਗਾ।
ਹੋ ਗਈ ਯਾਰ, ਹੋ ਗਈ ਭੰਮਿਆ।
ਹਾਂ।
ਓਏ ਗੱਲ ਸੁਣ ਨਾਲ।
ਖਮਸ ਨਾਲ।
ਪੂਰੇ ਪੰਜ ਨਾਲ ਹੋ
ਉਹ ਜਾ।
ਹੋ ਗਈ ਯਾਰ।
ਫੜ ਬੱਕਰੀ ਯਾਰ।
ਓਏ ਹੋ ਗਈ।
ਯਾਰ, ਹੋ ਗਈ ਜਾ, ਹੋ ਗਈ।
ਓ ਹੋ ਗਈ ਯਾਰ, ਖੋਲ ਬੱਕਰੀ, ਖੋਲ ਤੂੰ, ਖੋਲ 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 ਖੋਲ। ਲਓ ਬਈ, ਆਹ ਬੱਕਰੀ ਪੰਜ ਹਜ਼ਾਰ ਨਾਲ ਹੋ ਗਈ, ਸੌਦਾ ਕੀਤਾ। ਤੇ ਬੱਕਰੀ ਚੰਗੀ ਆ ਬਾਈ, ਬਹੁਤ ਵਧੀਆ ਨੱਕ ਨਕੌੜੇ ਦੀ ਆ।
ਪਾ ਬੋਕੇ ਝੋਲੀ ਦਾ। ਪੱਕੀ ਆਵਾਜ਼ ਕਰਤੀ ਬਾਈ।
ਕਿੰਨੇ ਦੀ ਕਰਤੀ?
ਪੰਜ ਹਜ਼ਾਰ ਨਾਲ ਕਰਤਾ।
ਲਓ ਬਈ, ਬੱਕਰੀ ਵੀ ਬਹੁਤ ਚੰਗੀ ਆ, ਟੌਪ ਦੀ ਬੱਕਰੀ ਆ।
ਲੈ ਤੇਰੀ ਬੱਕਰੀ ਦਾ ਖੋਲ ਕੇ ਵਿਖਾਈਏ ਵੀ ਸੌਦਾ ਕਰੇ ਲੈ।
ਤੇ ਆਹ ਬੱਕਰੀ ਨਾਲ ਸੌਦਾ ਕੀਤਾ, ਪੰਜ ਹਜ਼ਾਰ ਦੇਣਾ ਕੀਤਾ ਬੋਗੇ ਨੇ।
ਖੋਲ ਬਾਈ ਗੁਰਜੀਤ ਬੱਕਰੀ।
ਬੁੱਚੇ ਕੰਨਾਂ ਵਾਲੀ ਦਾ।
ਇਹਦਾ ਗੱਭ ਜ਼ਿਆਦੇ ਹੋਏ।
ਇਹ ਵੀ ਗੱਭਣ ਆ।
ਇਹ ਪਾਕਿਸਤਾਨ ਚੋਂ ਆਈ ਜੀ, ਨਹਿਰ ਟੱਪ ਕੇ।
ਐ ਨਹੀਂ, ਆਨਲਾਈਨ ਖੋਲਦੀਆਂ ਐ।
ਹੋ ਗਿਆ, ਵਧਾਈਆਂ ਬਾਈ ਤੈਨੂੰ ਨਾਲ ਹੀ ਨਵੀਂ ਮੰਡੀ ਤੇ।
ਬਾਈ ਧੰਨਵਾਦ ਤੇਰਾ ਸੌਦਾ ਕਰਨ ਦੇ ਲਈ, ਪਹਿਲਾ ਤੇਰਾ ਸੌਦਾ ਇਸ ਮੰਡੀ ਤੇ।
ਭੋਮੇ ਮਾੜਾ ਖੜ ਜੀ।
ਅੱਜ ਬਾਈ ਧੂਆਂ ਕੱਢਣਾ ਸੌਦਿਆਂ ਵਾਲਾ।
ਅੱਜ ਤੁੱਕੀ ਕੱਢ ਦੇਣੀ ਆ ਸੌਦਿਆਂ ਦੀ।
ਬੈਗ ਜਾ।
ਬੋਗਾ ਹੀ ਭਰ
ਕਿੰਨੇ ਦਿਨਾਂ ਤੋਂ?
ਪੱਚੀਆਂ ਦਿਨਾਂ ਤੋਂ।
ਪੱਚੀਆਂ ਦਿਨਾਂ ਤੋਂ ਪਾਇਆ।
ਅੱਜ ਤੋਂ ਪੱਚੀ ਦਿਨ ਪਹਿਲਾਂ ਨੇ ਸੂਰੇ ਵਾਲੇ ਮੰਡੀ ਤੇ ਪਾਇਆ ਸੀ ਤੇ ਬਾਈ ਸੌਦੇ ਕੀਤੇ ਸੀ।
ਅੱਜ ਫਿਰ ਬਾਈ ਅੱਜ ਕਰਨੇ ਆ।
ਉਸ ਤੋਂ ਬਾਅਦ ਸੁਸਰੀਆਂ ਵਾਂਗੂ ਸੌਂ ਗਿਆ, ਰੜਕਿਆ ਨਹੀਂ, ਅੱਜ ਜਾ ਰੜਕਿਆ।
ਪੈਸੇ ਵਾਹ ਜੋੜ ਕੇ ਲਿਆ।
ਆ ਬੱਕਰੀ ਦੀ ਬੰਦ।
ਕਿਵੇਂ ਚੱਲਦਾ, ਕਿਹੜਾ ਚੱਲਦਾ ਸੌਦਾ?
ਇਹ ਯਾਰ ਨਵੀਂ ਆ, ਸਾਡੀ ਵੱਜ ਗਈ, ਜਮਾ ਨਵੀਂ ਆ।
ਬੋਲੀ।
ਉਹ ਇੱਕ ਥਾਂ ਜਿਹੜੀ ਕਾਟੂ ਜੀ।
ਆ ਕਾਲੀ ਬੱਕਰੀ ਤੇਰੀ ਆ?
ਸੱਤ ਮੰਗਦਾ ਨਾਲ।
ਮੈਂ ਅੱਠ ਕਿਹਾ ਤਾਂ ਸਾਢੇ ਅੱਠ ਮੈਨੂੰ ਯਾਰ।
ਆ ਬੱਕਰੀ
ਯਾਰ ਤੇਰਾਂ ਮੰਗਿਆ ਦਾ ਛੇ ਦੀ ਇਹ ਪਾਉਣਾ।
ਤੇਰਾ ਤੂੰ ਆਖਿਆ।
ਬੋਗੇ ਸਰਪੰਚ ਕੋਲੇ ਆ।
ਸੌ ਕੀ ਇਹਨੇ ਕਿਹਾ?
ਚੱਲ ਸੌਦਾ ਚੱਲੀ ਨਾ ਫਿਰ ਕਰਦੇ। ਕਿੱਥੋਂ ਬੋਲ?
ਜੋੜਨਾ ਕਰਦੇ।
ਹਾਂ ਹਾਂ।
ਬਾਈ ਕੋਲੇ ਕਿਹੜੀ ਬੱਕਰੀ ਆ?
ਆ ਜਾ ਆ ਜਾ, ਵਾਧੂ ਮਾਲ ਆਇਆ।
ਤੇ ਮੈਨੂੰ ਵੀ ਸੁੱਖਿਆ ਵੀ ਹਾਂ ਯਾਰ, ਇਹ ਖਮਸ ਨਾਲ ਹੀ ਲੈ।
ਬੋਲੀ, ਕਿਹੜੀ ਬੱਕਰੀ ਇਹਦੀ?
ਆ ਦੱਸ ਦੇ, ਕਾਟੂ ਵੀ ਹੈਗੀ।
ਇਹ ਤਾਂ ਮੈਂ ਦਿਖਾਤੀ। ਕਿਹੜੀ ਕਾਲੀ?
ਉਹ
ਲਓ ਬਈ, ਆ ਇੱਕ ਬੱਕਰੀ ਆ ਬਾਈ ਗੁਰਜੀਤ ਕੋਲੇ, ਛੱਤਿਆਂ ਵਾਲੇ ਕੋਲੇ, ਤੇ ਇਹਦੇ ਨਾਲ ਸੌਦਾ ਚੱਲ ਪਿਆ ਬਾਈ ਬੋਗੇ ਦਾ ਤੇ ਗੁਰਜੀਤ ਦਾ। ਹਾਂ ਬਾਈ।
ਸਾਰਾ ਟੱਬਰ ਹੀ ਲਾ
ਨਾ ਵਪਾਰ।
ਸ਼ਾਮੇ ਹੋ ਜਾ ਬਾਈ, ਕੋਈ ਨਹੀਂ ਯਾਰ, ਮੁੜ ਕੇ ਰੰਗ ਪੱਕਾ ਹੋ ਜੂਗਾ ਤੇਰਾ।
ਭੋਮੇ ਹੱਥ ਨੇ ਸਾਰਾ ਹੀ ਟੱਬਰ ਲੱਦ ਲਿਆ ਹੁੰਦਾ ਮੋਟਰਸਾਈਕਲ ਤੇ। ਅੱਗੇ ਕੱਚਾ।
ਅੱਗੇ ਕੱਚਾ।
ਬਾਲਾ ਪੱਕਾ ਹੋ ਜੂ ਯਾਰ, ਮੁੜ ਕੇ ਸਿਆਣ ਹੀ ਨਹੀਂ ਹੋਣਾ।
ਫਿਰ ਉਹ ਤਾਂ ਹੈਗਾ ਇੰਨਾ ਥੋੜਾ
ਹੁੰਦਾ। ਇੰਨਾ ਫਰਕ ਹੁਣ ਮੈਂ ਸਾਢੇ ਪੰਦਰਾਂ।
ਇਹਦਾ ਹੋ ਗਿਆ ਸੌਦਾ।
ਤੇਰਾ ਸਾਢੇ ਪੰਦਰਾਂ ਆਖਿਆ।
ਤੂੰ ਸਾਈ ਕੱਢ, ਸੌਦਾ ਹੋਏ ਕਿਵੇਂ ਨਾ ਯਾਰ।
ਨਗਦ ਤੇਰਾ ਆਖੇ ਮੈਨੂੰ ਸਾਢੇ ਪੰਦਰਾਂ ਤੇ ਆ ਗਿਆ ਨਗਦ।
ਬਾਬੇ ਨਾਨਕ ਵਾਲੀਆਂ ਕਰਦੇ ਤੇਰਾਂ ਤੇਰਾਂ।
ਸੱਤ ਹਜ਼ਾਰ ਦੀ ਦੇ ਦੇ ਜਾ।
ਸਾਢੇ ਤੇ ਤੇਰਾਂ ਹਜ਼ਾਰ ਰੁਪਏ ਤੂੰ ਕਹਤਾ, ਮੈਂ ਉਹਦਾ ਕੱਲੀ ਦਾ ਨਗਦ, ਮੈਂ ਤੈਨੂੰ ਸਾਢੇ ਪੰਦਰਾਂ ਆਖਿਆ।
ਖੜ ਕੇ ਕਰ ਸੌਦਾ, ਖੜ ਕੇ ਸੌਦਾ ਹੁੰਦਾ।
ਤੇਰਾ ਨਹੀਂ ਰੱਖਣੀ ਮੈਂ।
ਓ ਜ਼ੋਰ ਲਾ, ਸੌਦਾ ਹੋਊ।
ਚੱਪਲੇ ਹੈ ਨਹੀਂ। ਚੱਪਲੇ ਹੈ ਨਹੀਂ ਮੂੰਹ ਚ।
ਕਿ ਆਪਣੇ ਹੈ ਨਹੀਂ?
ਹੋਰ।
ਉਹਨੂੰ ਚੱਪਣਾ ਤਾਂ ਉਹਨੇ ਕਿਹੜਾ
ਜਿਹਨੇ ਪੱਟ ਲਏ ਫਿਰ ਉਹ ਕੀ ਕਰੂ?
ਛੋਲੇ ਖਵਾਉਣੇ ਆ।
ਨਹੀਂ ਯਾਰ, ਜ਼ੁਲਮ ਹੋ
ਫੜਾ ਯਾਰ, ਤੂੰ ਸਹੀ ਕੱਢ ਫੜਾ।
ਉਹ ਨਹੀਂ ਬੋਗੇ ਧੱਕਾ ਵਾਲਾ ਮੁੱਲ ਮੈਂ ਦਵਾ
ਯਾਰ ਉਹਨੂੰ ਵੀ ਦੀਂਦਾ ਹੀ ਆ ਹੁਣ।
ਚੱਲ ਮੁੱਲ ਦੇ ਦੇ।
ਐਵੇਂ ਯਾਰ।
ਬੋਲ ਫਿਰ, ਚੱਲ ਮੁੱਲ ਲੈ ਲਓ।
ਸੱਤ ਹਜ਼ਾਰ ਦੀ ਦੇ ਦੇ ਮੁੱਲ।
ਕਿੰਨੇ ਦੇਣੀ ਮੁੱਲ?
ਤੂੰ ਕਹਤਾ ਹੁਣ ਸਾਢੇ ਪੰਦਰਾਂ ਕਹਿ ਤੇਰਾਂ ਨੇ ਆਪਦਾ ਲਾਤਾ।
ਮੁੱਲ ਕੀ ਮੰਗਿਆ ਬਾਈ ਉਹਦਾ?
ਮੈਂ ਤੈਨੂੰ ਕਹੀ
ਲਾਇਆ ਲਾਇਆ ਕਿਉਂ?
ਗੁਰਜੀਤ, ਮੁੱਲ ਕੀ ਮੰਗਿਆ ਬਾਈ ਤੂੰ?
ਮੈਂ ਬਾਈ ਸਤਾਰਾਂ ਤੋਂ ਸਾਢੇ ਪੰਦਰਾਂ ਤੇ ਆ ਗਿਆ, ਤੇਰਾਂ ਨਾਲ ਲਾਇਆ।
ਤੇਰਾਂ ਲਾਇਆ।
ਉਹ ਲਾਇਆ ਨਹੀਂ ਭਰਾਵਾ, ਇਹਨੂੰ ਭਾਈ ਸੌ ਨੂੰ ਉਹਨੇ ਪੰਦਰਾਂ ਮੰਗਿਆ ਸੀਗਾ, ਮੈਂ ਕਿਹਾ ਵੀ ਤੇਰਾਂ ਹਜ਼ਾਰ ਰੁਪਿਆ ਉਹ ਦੂਜਾ ਤੇਰਾਂ ਦੀ ਲੈ ਸੌ।
ਚੱਲ
ਚੱਲ ਆ ਯਾਰ।
ਹਾਂ ਹੁਣ ਕਿਹੜਾ ਕਾਲ ਆ ਕਾਲੀ ਬੱਕਰੀ ਲਓ ਵੀ, ਕਾਲੀ ਬੱਕਰੀ ਬਾਈ ਕੋਲੇ ਆ, ਗੁਰਜੀਤ ਕੋਲੇ।
ਆ ਲੈਨੇ ਆਪਾਂ ਇਹ ਤੋਂ ਬੱਚੇ।
ਕੰਨ ਕੁੰਨ ਬਹੁਤ ਚੰਗਾ। ਤੇ ਸੌਦੇ ਦੋਸਤੋ ਮਿੰਟੋ ਮਿੰਟ ਹੀ ਹੋ ਰਹੇ ਆ ਕੋਠੇ ਕ੍ਹੋਰ ਸਿੰਘ ਵਾਲੇ, ਅੱਜ ਪਹਿਲਾ ਦਿਨ ਆ। ਹਾਂ ਬਾਈ, ਕਿਹੜੀ ਬੱਕਰੀ ਆ ਹੋਰ?
ਆ ਬੱਕਰੀ ਤੇ ਬੱਕਰਾ।
ਆ ਬੱਚੇ ਵਾਲੀ ਬੱਕਰੀ ਬਾਈ ਨਹਿਰੂ ਦੀ ਆ। ਹਾਂ ਬੋਲ ਬਈ।
ਕਿਵੇਂ ਕਰੇ?
ਪਹਿਲਾ ਸੂਆ ਪਾਠਾ ਬਾਈ।
ਨਾਰੂ ਕਿਵੇਂ ਕਰ?
ਮੈਂ ਤਾਂ ਨਾਲ ਮੰਗਦਾ ਬਾਈ।
ਨਾਲ ਨੂਲ ਤਾਂ ਹੁੰਦਾ ਨਹੀਂ।
ਹੋਰ ਲੈ ਲੈ ਲੈ, ਐਡਾ ਬੁੱਧੂ ਕਿਹੜਾ ਆ ਗਿਆ?
ਰੱਸੇ ਨਾਲ ਰੱਸਾ ਫੜ ਜਾ, ਰੱਸੇ ਨਾਲ ਰੱਸਾ ਫੜ।
ਉਹ ਭਰਾਵਾ ਕਰ ਦੇ।
ਓਏ ਫੜ ਮਗਰ ਬੱਚਾ।
ਪੰਜ ਹਜ਼ਾਰ ਦਾ ਬੱਚਾ ਅੱਜ।
ਅੱਠ ਦੀ ਬਾਰਾਂ ਤੇਰਾਂ ਦੀ ਰਹਿ ਗਈ।
ਮੈਂ ਤਾਂ ਨਾਲ ਲਊਂਗਾ ਛੇ ਹਜ਼ਾਰ।
ਉਹ ਨਹੀਂ ਯਾਰ।
ਨਾਲ ਲਊਂਗਾ।
ਬੱਕਰੀ ਵੱਡੇ ਬੱਕਰੀ ਬੱਕਰੇ ਦੇ ਪੈਸੇ।
ਨਹੀਂ ਨਹੀਂ, ਮੈਂ ਨਹੀਂ ਦਿੰਦਾ ਭਰਾਵਾ, ਖੜੀ ਰਹਿਣ ਦੇ।
ਉਹ ਦੱਸ ਯਾਰ, ਨਗਦ ਕਿੰਨੇ ਦੇਣੀ ਹੈ ਤੂੰ ਕਰਨ?
ਨਗਦ ਦਰ ਸਾਢੇ ਪੰਦਰਾਂ ਆਖਤਾ।
ਅੱਠ ਹਜ਼ਾਰ ਦੀ ਦੇਣੀ ਹੈ? ਪੁੱਛ ਯਾਰ।
ਸਾਈ ਕੱਢੋ, ਸਾਈ ਕੱਢ ਕੇ ਕਰੋ ਸੌਦਾ।
ਦੇ ਦੂੰ ਭਰਾਵਾ ਨੇ, ਖੜੀ ਰਹਿਣ ਦੇ ਬੱਕਰੀ ਖੜੀ।
ਲਿਆ ਸਾਈ।
ਕਰ ਖ- ਹੋਊਗੀ।
ਨਹਿਰੂ ਨਹਿਰੂ ਕਰਾ ਦੇ
ਯਾਰ ਕੰਮ ਤਾਂ ਜੱਗੀ ਦਾ ਲੱਗਦਾ ਏ।
ਚੱਲ ਜੱਗੀ ਦਾ ਨੰਬਰ ਆ, ਹੁਣ ਜੱਗੀ ਕਰਾਊਗਾ।
ਕਿੰਨੇ ਦੀ ਕਹਿੰਦੀ ਬੱਕਰੀ?
ਪੱਖਾ ਲੈ ਜਾਣਾ ਅੱਜ ਆਪਾਂ ਪੱਖਾ।
ਕਰ ਦਿਆਂ।
ਉਧਰੋਂ ਵੀ ਪੱਖਾ ਆਉਂਦਾ ਭਾਵੇਂ ਪੰਜ ਹਜ਼ਾਰ।
ਕੋਈ ਗੱਲ ਨਹੀਂ। ਨਹੀਂ ਨਹੀਂ ਯਾਰ।
ਓ ਬਾਇਆ ਚੁੱਪ ਕਰਕੇ ਨੌ ਹਜ਼ਾਰ ਦੀ ਕਰਤੀ ਹਰ
ਤੇਰਾ ਲੱਗੇ।
ਵਾਹ, ਨਾਸਾਂ ਕਿੱਥੇ ਵੇਚਾਂਗੇ?
ਜਾ ਹੋ ਗਿਆ, ਜਾ ਲੈ ਜਾ ਖੋਲ।
ਥਣ ਵੀ ਇੱਕ ਉਹਦੇ ਭਰਾਵਾ।
ਚੱਲ ਹੋਰ।
ਉਹ ਜਾ ਤੇਰੀ। ਚੱਲ
ਹੋ ਗਈ ਹੁਣ?
ਹੋ ਗਈ ਬਾਈ।
ਖੁਸ਼ ਆ?
ਹੋ ਗਈ।
ਓ ਬੱਲੇ, ਮਾਰ ਦਿਓ ਤਾੜੀਆਂ ਬਾਈ ਓਏ।
ਹੁਣ ਨਗਦਾਂ ਦੀ ਦਵਾ ਦੇ।
ਹੋਰ ਕੀ ਆ?
ਕਲੈਪਿੰਗ ਕਲੈਪਿੰਗ।
ਲਿਆ ਬਾਈ, ਠੀਕ ਆ।
ਓਏ ਰਾਈ ਚੁੰਨੀ ਬੰਨੀ ਬੈਠਾ ਪਤੰਦਰ।
ਲਓ ਵੀ। ਆ ਰੱਸੇ ਦੇ ਪੈਸੇ ਅੱਡ ਲੱਗਣਗੇ ਬਾਈ, ਤੇ ਬੱਕਰੀ ਦਾ ਸੌਦਾ ਨੌ ਹਜ਼ਾਰ ਦਾ ਹੋ ਗਿਆ। ਦਿਓ ਪੈਸੇ ਬਾਈ।
ਮਾਰ ਦੂਗਾ।
ਲਓ ਵੀ ਪੈਸੇ ਬਾਈ ਸੁੱਖ ਦੇ ਰਿਹਾ।
ਮਰਨੀ ਮਰਨੀ ਹੈ।
ਤੇ ਗੁਰਜੀਤ ਆ ਸਾਹਮਣੇ ਆ ਬਾਈ।
ਟੱਕਰਾਂ ਨਾਲ ਇੱਕ ਨੂੰ ਇੱਥੇ ਹੁਣ।
ਰੁਪਈਏ ਗੱਲ।
ਉਹ ਰੱਸੇ ਦੇ ਪੈਸੇ ਅੱਡ ਲੈ ਲਈ। ਆਹੋ, ਮੁੜ ਕੇ ਨਾ ਆਖਦੀ ਪੈਸੇ ਨੱਪ ਗਿਆ ਰੱਸੇ ਦੇ।
ਉਧਰ ਨਾਲ ਹੀ ਚੱਲ। ਲਓ ਵੀ ਸੌਦੇ ਤੇ ਸੌਦਾ ਮਿੰਟੋ ਮਿੰਟ ਹੀ ਹੋ ਰਿਹਾ ਕੋਠੇ ਕ੍ਹੋਰ ਸਿੰਘ ਵਾਲੇ ਤੇ। ਪਹਿਲੀ ਮੰਡੀ ਆ ਦੋਸਤੋ, ਸੌ ਸੌਦਿਆਂ ਤੋਂ ਟਪਾਉਣਾ। ਅੱਜ ਅਸੀਂ ਬਾਈ ਨਾਲ ਗੱਲ ਕਰਕੇ ਆਏ ਹਾਂ, ਸੌ ਤੋਂ ਟਪਾਵਾਂਗੇ।
ਟਪਾ ਦਾਂਗੇ ਬਾਈ, ਡੇਢ ਸੌ ਕਰ ਦਾਂਗੇ।
ਪਹਿਲੀ ਗੱਲ ਤਾਂ ਬਾਈ ਕਰ ਦੂਗਾ ਬਾਰਾਂ ਤੇਰਾਂ ਦਾ।
ਤੇ ਲੈ ਕੇ ਜਾਊਗਾ ਪੱਖਾ।
ਪੱਖਾ ਇਹਨੂੰ ਦੇਣਾ ਅੱਜ ਆਪਾਂ।
ਇਹਦੀ ਪਰਚੀ ਹੈ ਇਹ।
ਠੀਕ ਆ ਬਾਈ, ਆ ਗਏ ਪੈਸੇ, ਧੰਨਵਾਦ ਬਾਈ। ਇਸੇ ਤਰ੍ਹਾਂ ਤੁਹਾਨੂੰ ਅਗਲੀ ਵੀਡੀਓ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਗੁਰਜੀਤ, ਕਿੰਨੇ ਨਗ ਲਿਆ ਅੱਜ? ਕਿੰਨੇ ਨਗ ਲਿਆ?
ਬੱਕਰੇ ਬੱਚੇ ਸਨੇ ਛੀ ਆ।
ਛੀ ਨਾਗਾ। ਕਿੰਨੇ ਵੇਚਤੇ ਇਦੂ ਪਹਿਲਾਂ?
ਦੋ ਦੋ।
ਤਿੰਨ ਵੇਚਤੇ। ਚੱਲ ਬਈ, ਚੌਥੇ ਦਾ ਨਗ।
ਆਹੋ, ਪ੍ਰਾਹੁਣੇ ਸਾਡੇ ਦੋਵੇਂ ਪਿੰਡ ਦੇ।
ਅੱਠ ਹਜ਼ਾਰ ਦੀ ਆ ਵੀ ਕਰ।
ਗੱਬਣਾ ਬੱਕਰੀ।
ਚੱਕ।
ਉਹ ਥਾਂ ਥਾਂ ਵੀ ਥੱਲੇ ਵੇਖ।
ਥਣ ਵੀ ਵੇਖ।
ਉਹ ਕਿੰਨੇ ਦੀ ਕਹਿੰਦਾ?
ਸਾਢੇ ਗਿਆਰਾਂ ਤੈਨੂੰ ਚੌਦਾਂ ਸਾਢੇ ਗਿਆਰਾਂ ਦੀ ਕਰਾ ਦੇ ਹੋਰ ਦੱਸ।
ਪਚਾਸੀ ਦੀ ਹੋ ਗਈ।
ਆ ਭਰਾਵਾ ਜੱਗੀ।
ਓ ਬੋਗੇ ਹੋ ਗਈ।
ਗੱਬਣ।
ਬੋਗੇ ਹੋ ਗਈ ਯਾਰ, ਬੋਗੇ ਯਾਰ। ਉਹ ਇੰਨੀ ਨਾ ਮਾਸ ਹੀ ਆ ਯਾਰ, ਪਚਾਸੀ ਸੌ ਦਾ ਵੱਢ ਕੇ ਯਾਰ।
ਹੋ ਗਿਆ, ਵਾਹ ਬਾਈ ਵਾਹ।
ਸੱਤ ਹਜ਼ਾਰ ਕਿਹਾ ਸੀ ਤੇਰੇ।
ਓ ਜਾ ਪਰੇ। ਸਹੀ ਆ, ਸਹੀ ਆ, ਸਹੀ ਆ।
ਉਹੀ ਤਾਂ ਗੱਲ ਆ ਜਾ ਯਾਰ।
ਉਹ ਦੇ ਪੈਸੇ ਯਾਰ।
ਜਿਵੇਂ ਤੈਨੂੰ ਕਿਹਾ ਉਵੇਂ ਕਿਹਾ ਯਾਰ, ਉਵੇਂ ਤੈਨੂੰ।
ਉਹ ਜਾਇਜ਼ ਕਰਤੀ ਜੋ ਬੋਗਿਆ ਯਾਰ।
ਬੰਦਾ ਗਲਤ ਕਰਨੀ।
ਵਜਨ ਚ ਹੀ ਇੰਨੇ ਦੀ ਯਾਰ।
ਸਤਾਰਾਂ ਕਿਲੋ ਉੱਤਰ।
ਇਹਦੇ ਇੱਕ ਬੱਕਰਾ ਦਿੱਤਾ ਨਾਲ ਇੱਕ ਬੱਕਰੀ ਦਿੱਤੀ, ਇਹਦੇ ਵਿੱਚ ਸੂਣ ਵਾਲਾ।
ਬਾਰਾਂ ਕਿਲੋ ਬੱਕਰੀ ਆ ਸਾਰੀ।
ਗੱਲ ਸਿਰ ਪੈ ਜੂਗੀ ਭੈਣ ਦੀ।
ਹੋ ਗਈ ਬਈ, ਹੋ ਗਈ, ਮੁੱਕੀ ਆ ਇਹਨੇ ਬੰਦਿਆਂ।
ਪਰਚੀ ਕੱਟੀ ਗਈ ਹੁਣ ਤਾਂ।
ਹਾਂ, ਪੈਸੇ ਗਿਣ ਚੁੱਪ ਕਰਕੇ।
ਗੱਬਣਾ ਪੱਟ ਭਾਵਾਂ ਤੋਂ ਹੁਣ ਚੈੱਕ
ਬਾਈ, ਮੈਂ ਤਾਂ ਜਾ ਫੰਡ ਕਰਕੇ ਦੇਣੀ ਜੇ ਕਹੇਗਾ ਤਾਂ ਪੈਸੇ ਸੱਤ ਹਜ਼ਾਰ ਰੁਪਏ ਕਹਿੰਦੇ ਨਾ।
ਗਿਣੀ ਆ ਪੈਸੇ ਯਾਰ, ਪੈਸੇ ਗਿਣੀ ਆ ਚੁੱਪ ਕਰਕੇ।
ਇੰਨਾ ਨਾ ਧੱਕਾ ਕਰੋ ਯਾਰ ਕੋਈ।
ਦੇ ਅੱਡ ਵੇਚ ਲੈ ਬਜੱਕ ਦੀ ਆਪਾਂ।
ਉਹ ਨਵੇੜ ਤਾਂ ਉਹਨੂੰ ਪਤਾ ਨਹੀਂ ਵਜਨ ਦਾ।
ਬਹੁਤ ਕੁਛ ਆਖੂਗਾ ਯਾਰ, ਅਸੀਂ ਆਪਦੀ ਸਮਝ।
ਜੱਗੀ, ਮਾੜਾ ਹਿਸਾਬ ਨਾਲ ਚੱਲ।
ਓਏ ਅਫਸਰ ਦਲਾ ਦੀ ਲਈ ਆ ਉਹਨੇ ਮਾਰੀ।
ਓ ਜੱਗੀ, ਓ ਜੱਗੀ,
ਅਸਰ ਦਲਾਂ ਦੀ ਲਈ ਆ ਉਹਨੇ।
ਉਹਨੇ ਕਿੰਨੇ ਲਈ ਆ ਯਾਰ?
ਉਹ ਨੇੜੇ ਹੋ ਜਾ ਭਰਾਵਾ ਤੂੰ ਵੀ, ਧੁੱਪੇ ਨਾ ਬਾਲਾ ਖੜ, ਰੰਗ ਕਾਲਾ ਹੋ ਜਾਊਗਾ।
ਆ ਪਿਆ ਪਾ ਲਓ ਇੱਥੇ।
ਕੜਿਆ ਪੂਰਾ।
ਆ ਚੱਕ ਲੈ ਇੱਥੇ।
ਪਾਈਪਾਂ ਦੇ ਪਾਉਣ ਲੱਗ ਗਏ ਸੀ, ਇਹਨਾਂ ਦਾ ਪਾਈਪਾਂ ਵੀ ਨਹੀਂ ਪਾਉਣੀਆਂ।
ਕਾਲਾ ਤੇਲ ਦਾ ਕੰਮ ਕਰਦਾ, ਵੱਡਾ ਵਪਾਰੀ ਆ ਇਹ। ਐਵੇਂ ਲੱਗਦਾ ਤੈਨੂੰ ਇਹ ਦੇਸੀ ਆ? ਹੋਰ ਇਹ ਰੁਪਿਆ ਦੋ ਹਜ਼ਾਰ ਬਣਾਉਂਦਾ ਦਿਹਾੜੀ ਦਾ।
ਬਲੈਕ ਹੀ ਕਰਿਆ ਇਹਨੇ ਕੰਮ, ਰੰਗ ਵੀ ਬਲੈਕ ਆ,
ਕੰਮ ਵੀ ਬਲੈਕ ਆ।
ਉਹ ਮੈਂ
ਦੇ ਯਾਰ ਬੋਗਿਆ, ਕਿਉਂ ਕਰਦਾ ਨਾ ਯਾਰ?
ਇਹਦੇ ਵਿੱਚ ਐਂ ਤਾਂ ਨਿਬੜ ਜੂ ਸਤਾਰਾਂ ਕਿਲੋ ਲੈ ਜਾਣਾ ਅੱਠ ਹਜ਼ਾਰ ਦੀ, ਦੱਸ ਦੇ ਕਿੰਨੀ ਕਾ
ਬੱਕਰੀ ਜਾ ਮੇਰੇ ਬੰਦੇ ਨੇ ਕਰਤੀ ਕਰਤੀ।
ਜਿਹੜੀ ਮਕਾਈ ਸੀ ਉਹ ਦੇ ਯਾਰ ਚੱਲ।
ਆਪਣੇ ਨੂੰ ਕਿਹੜਾ ਲੜੂ ਥਣ
ਨਾ ਤੇਰਾ ਪਚਾਸੀ ਸੌ ਤੂੰ ਪਾ, ਅੱਠ ਹਜ਼ਾਰ ਉਹਨੇ ਲਾਇਆ, ਮੂੰਹ ਨੂੰ ਅੱਠ ਹਜ਼ਾਰ ਫੜ ਕੇ।
ਬਈ ਮੈਂ ਸੱਤ ਕਹੀ ਪੁੱਛ ਰਹੇ ਨੇ ਆਪਦੇ।
ਪਹਿਲੀ ਸੱਟ ਤੇ ਅੱਠ ਗਿਆ ਉਹਨੂੰ ਬੱਕਰੀ ਝੱਲਦਾ।
ਨਹੀਂ, ਮੈਂ ਸੱਤ ਕਿਹਾ ਸੀ, ਆ ਮੂੰਹ ਤੇ ਆ ਪੁੱਛ ਲੈ, ਇਹ ਸੌ ਪਾ ਦੇ, ਮੈਂ ਦਸ ਹਜ਼ਾਰ ਦੇ ਦੂੰਗਾ ਵੀ ਕਿੰਨੇ ਗਏ ਸੀਗੇ।
ਨਾ ਰੌਲਾ ਪਾ ਬੋਗਿਆ, ਦੇ ਯਾਰ ਬਾਈ।
ਬੱਕਰੀ ਝੱਲਦਾ ਸੀ ਬੋਗਾ।
ਲਿਆ ਪੱਕੀ ਲਿਆ ਛੱਡ।
ਚੱਲ ਉਹਨੇ ਪੰਜ ਸੌ ਤੇ ਪਾ
ਕਿਹਾ ਸੀ ਉਹਨੇ ਕਹੀ ਪੈਣ ਦੀ, ਉਹਨੇ ਕਹੀ ਮਾਝੀ ਦੀ ਹੋ ਜੂਗੀ, ਐਂ ਕਿਹਾ ਸੀ।
ਆਹੋ, ਮਾਝੀ ਦੀ ਹੋ ਜੂਗੀ।
ਉਹਨੇ ਕਹੀ ਮਾਝੀ ਦੀ ਹੋ
ਜਦੋਂ ਉਹਨੇ ਮਾਝੀ ਕਹੇ ਤਾਂ ਉਦੋਂ ਬੋਲਿਆ ਨਹੀਂ ਵੀ ਮੈਂ ਲੈਂਦਾ।
ਉਹਨੇ ਕਹੀ ਮਾਝੀ ਦੀ ਹੋ
ਪੈਂ ਦੀ ਚੱਲਦੀ ਆ।
ਮੁੜ ਕੇ ਉਹਨੇ ਪੰਜ ਸੌ ਪਾਤਾ, ਉਹਦੀ ਗਲਤੀ। ਚੱਲ ਜਿਹੜਾ ਪੰਜ ਸੌ ਪਾਤਾ ਮਾਝੀ ਦੀ ਬੱਕਰੀ
ਮਾਝੀ ਲੈ।
ਉਹ ਯਾਰ ਵੀਰੇ ਆਹ ਰੌਲਾ ਨਹੀਂ ਪਾਉਂਦੇ, ਰੁਪਈਆ ਪੰਜ ਸੌ ਹੋਰ ਦੇ ਦੇ ਜੇ ਤਾਂ ਖਲਵਾਉਣੀ ਤਾਂ ਨਾ ਤੇ ਇਹ ਸਾਡੇ ਪੱਲੇ ਹੀ ਪੈਂਦਾ ਨਾ, ਪੰਜ ਸੌ ਤੈਨੂੰ ਹੁਣ ਦਿੰਨੇ ਆ।
ਤੇ ਉਹਦੇ ਕਹਿਣੋਂ ਪੈਂਦਾ ਪੱਲੇ।
ਜੱਗੀ ਮਾੜਾ ਵੇਖ ਕੇ ਸੱਟ ਮਾਰੋ।
ਓਏ ਯਾਰ ਸੱਟ ਕਹਿ ਕੇ ਮਾਰੀ ਇਹਦੇ ਚ ਕੀ ਆ?
ਹਜ਼ਾਰ ਮਾਰੀ ਆ।
ਨਹੀਂ ਨਹੀਂ ਯਾਰ ਧੱਕਾ ਓ ਯਾਰ ਲੈ ਯਾਰ ਲੱਖਿਆ ਫੇਰ ਤਾਂ ਗਲਤ ਆ ਕੰਮ ਯਾਰ ਜਿਹੜੀ ਗੱਲ।
ਉਹ ਯਾਰ ਭਰਾਵਾ
ਉਹ ਬਾਈ ਨੂੰ ਵੀ ਪੁੱਛ ਲਓ।
ਉਹ ਜੇ ਜੇ ਦਿੰਦਾ ਠੀਕ ਹੈ।
ਯਾਰ ਸੌਦਾ ਤੇਰਾ ਇੱਧਰ ਚੱਲੀ ਜਾਂਦਾ।
ਪਝੱਤਰ ਸੌ ਹੀ ਦਿੰਦੇ ਆ।
ਪਝੱਤਰ ਸੌ ਦਿੰਦੇ ਆ ਬਾਈ।
ਪਚਾਸੀ ਦੀ ਗੱਲ ਕੀਤੀ ਤੁਹਾਡੇ ਸਾਹਮਣੇ।
ਮੈਂ ਤੇਰਾ ਨਾ ਪੰਜ ਸੌ ਯਾਰ।
ਅਗਲੇ ਨੇ ਸੌ।
ਤੂੰ ਲਿਆ ਫੜਾ।
ਓਏ ਯਾਰ ਨਹੀਂ।
ਓਏ ਲਿਆ ਯਾਰ ਬੱਬਾ ਮੈਂ ਪੀ ਕਰਾ ਦੂੰ, ਲਿਆ ਤੂੰ।
ਕਿੱਡਾ ਕਾ ਉਹ ਦੱਸ ਦੇ।
ਉਹ ਭਰਾਵਾ ਦੋ ਦੋ ਹਜ਼ਾਰ ਚੱਲਿਆ, ਤਿੰਨ ਤਿੰਨ ਨੇ ਸੱਤ।
ਉਹ ਦੋ ਦੋ ਹਜ਼ਾਰ ਤਾਂ ਚੱਲਿਆ, ਇਹ ਵੇਲਾ ਹੀ ਨਹੀਂ ਸੱਠ ਮਾਰਦਾ।
ਮੈਂ ਮੈਨੂੰ ਕਿੰਨੀ ਸੱਟ ਪਈ ਹੈ ਪਰਸੋਂ?
ਤੂੰ ਲੈਣੀ ਆ ਪੱਟ ਕਿ ਨਹੀਂ?
ਸੱਟਾਂ ਚੱਲਣੀਆਂ ਪੈਂਦੀਆਂ
ਐਵੇਂ ਕਿਉਂ ਕਰੀ ਜਾਂਦੇ ਨਹੀਂ ਯਾਰ, ਪੱਕਾ ਬਈ ਯਾਰ ਲਿਆ।
ਉਹ ਕਿਉਂ ਘਿੰਗੇ ਪਾਉਣੇ ਹੁੰਨੇ ਯਾਰ, ਗੱਲ ਯਾਰ ਨਵੇੜਿਆ ਕਰੋ ਯਾਰ।
ਮੈਂ ਕਿਹਾ ਪੈਂ ਦੀ ਚੱਲਦੀ ਆ ਆਪਣੇ।
ਵੇਖੀ ਹੁਣ ਯਾਰ ਕੀ ਇਹਦਾ ਪਝੱਤਰ ਹੀ ਦੇ ਵਾਰ ਲੈ ਉਹ ਜਿਹੜੀ ਗੱਲ।
ਓ ਯਾਰ ਬਾਈ ਮੈਂ ਸੱਤ ਹਜ਼ਾਰ ਕਿਹਾ ਸੀ, ਪੰਜ ਸੌ ਫਿਰ ਵੀ ਫਾਲਤੂ ਦੇਤਾ। ਪੁੱਛ ਲੈ ਪੁੱਛ ਲੈ, ਸੱਟ ਮਾਰੇ ਕੇ ਗਲਤ ਆ।
ਇਹਦੇ ਮੂੰਹ ਨੂੰ ਕਹੀ ਜਾਂਦਾ, ਮੈਂ ਤੇਰਾ ਮਾਣ ਕਰੀ ਜਾਂਦਾ।
ਉਹ ਕੀ ਅੱਜ ਬੱਬੂ ਤੁਸੀਂ ਸਾਰੇ ਖਿਡਾਰੀਆਂ ਬੰਦੇ, ਇਹ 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 ਇਹ- ਇਹ ਬਾਈ ਉਹਨੇ ਦੀ ਨਾ ਕਸਮ ਵਾਲੀ ਗੱਲ ਆ, ਇੰਨੇ ਦੀ ਉਤਰੂਗੀ ਮੈਂ ਤਾਂ ਬਾਰਾਂ ਸਾਢੇ ਬਾਰਾਂ।
ਉਹ ਜਾਂਦੇ ਪਸ਼ੂ ਮਾਰ ਜਾਂਦੇ, ਉਹ ਜਰਦੇ ਆਪਾਂ ਗੱਲ।
ਉਹ ਯਾਰ ਮੌਕਾ
ਜਿਹੜੇ ਬਾਈ ਤੋਂ ਨਾ ਛੱਡ, ਜੇ ਗੱਭਣ ਹੋਵੇ ਤਾਂ ਪੰਜਾਹ ਪੰਜਾਹ ਹਜ਼ਾਰ ਦੀ।
ਇੱਕ ਦਿਨ ਦੀ ਵੀ ਨਹੀਂ ਗੱਭਣ।
ਦੀ ਗੱਭਣ ਨਹੀਂ ਗਈ ਇਹ।
ਅੰਦਰ ਤੈਨੂੰ ਸੂ ਦੱਸ ਦਿੰਦੀ ਆ।
ਇੱਕ ਦਿਨ ਦੀ ਗੱਭਣ ਨਹੀਂ ਆ ਮੇਰੇ ਕੋਲ।
ਆ ਪਰਚੀ ਤੇ ਲਿਖਿਆ ਉਹਦੇ ਕੋਲੇ ਯਾਰ।
ਪਰਚੀ ਦੇ ਮੈਨੂੰ ਪਤਾ, ਉਹ ਝਟਕਾਈ ਦੇ ਕੇ ਗਿਆ ਉਹਨੂੰ, ਝਟਕਾਈ ਨੂੰ ਦਿੰਦਾ ਕੋਈ ਸਾਨੂੰ?
ਉਹ ਭਰਾਵਾ ਤੇ ਇਹਦੇ
ਝਟਕਾਈ ਨਹੀਂ ਗੁਰੂ ਸਾਹਿਬ ਨੇ ਦਿੱਤੀ ਆ ਉਹਨੂੰ ਇਹ ਦੱਸ।
ਖੀਰੇ ਕੁਆੜ ਕੇ ਦੀਆਂ ਵੀਹ ਥਾਂ ਰੌਲਾ ਪਿਆ ਬੱਕਰੀਆਂ ਦਾ, ਗੱਬਣਾ ਕਹਿ ਕੇ ਦਿੱਤੀਆਂ ਤੇ ਖਾਲੀ ਨਿਕਲ ਜਾਂਦੀਆਂ।
ਕੈਂਸਲ ਕਰ ਦੇ ਚੱਲ ਫਿਰ।
ਆ ਲੈ ਫੜ।
ਨਹੀਂ ਫਿਰ ਆਪਾਂ ਗੱਲ
ਹੋਰ ਕੀ ਆ? ਆ ਫੋਨ ਚੱਕ, ਕਿਹਦਾ ਫੋਨ?
ਅਸੀਂ ਨਹੀਂ ਦੇਣੀ।
ਜਾਣਾ ਕੁਝ ਜੇ ਪੈਸੇ ਤਾਂ ਮੁੱਕਾਂ ਤੇ ਫੇਰ ਹੀ ਫੋਨ ਚੱਕਣ ਦੇ ਹੋਵਾਂਗੇ।
ਰੌਲਾ ਪੈ ਗਿਆ ਸੀ, ਉਹੀ ਗੱਲ ਉਹ ਕਰ।
ਲੈ ਬਈ ਮਾੜਾ ਐ ਨੂੰ ਹੀ।
ਲਓ ਜੀ ਮਹਾਰਾਜ।
ਹਾਂ ਆ ਜਾ ਬਈ, ਗਿਣ ਪੈਸੇ।
ਓਏ ਕਿਹੜੀ ਆ ਯਾਰ ਜਿਹੜੇ ਪੰਚਾਇਤ ਨੇ ਦੇ ਦੇ।
ਇਧਰੋਂ ਲਿਖਾਈ ਫੇਰ ਪੰਚਾਇਤ ਨੇ ਇਹਨਾਂ ਨੂੰ।
ਪੰਚਾਇਤੀ ਫੈਸਲਾ ਆ ਬਾਈ ਇਹ।
ਰੋਟੀ ਰਾਟੀ ਵੀ ਖਵਾ ਦਿਓ ਯਾਰ, ਭੁੱਖ ਲੱਗੀ ਕਿ।
ਖੜ ਜਾ ਭੈਣ ਜੋ ਪਹਿਲਾਂ।
ਲਓ ਜੀ।
ਬਾਈ ਲਿਖਾਈ ਕੋਈ ਤੇਰੀ।
ਉਹ ਲਿਖਾਈ ਹੈ ਨਾ ਕਰਾਤੀ, ਚੱਲ ਕੋਈ ਨਹੀਂ।
ਉਹ ਨਹੀਂ ਜਿਹੜੀ ਜਵਾਨ ਚੋਂ ਕਰ।
ਓਏ ਬਸ ਤੂੰ
ਉਹ ਤਾਂ ਤਿੰਨ ਸੌ ਘੱਟ ਹੀ ਰਹਿ ਗਿਆ ਅੱਠ ਹੋਰ।
ਉਹ ਸੌ ਰੁਪਏ ਮੈਂ ਤੈਨੂੰ ਲਿਖਾਈ।
ਹੋ ਗਿਆ ਬਾਈ, ਨਿਬੜ ਗਿਆ ਕੰਮ। ਕਿੰਨੇ ਚ ਕਰਤਾ?
ਇਹ ਹੋ ਗਈ ਤਿੰਨ ਸੌ ਘੱਟ।
ਪਝੱਤਰ ਸੌ ਰੁਪਿਆ ਬਾਈ ਗੁਰਜੀਤ ਨੂੰ ਮਿਲ ਗਿਆ ਤੇ ਲਿਖਾਈ ਬੋਗੇ ਨੇ ਕਰਾਉਣੀ।
ਅੱਠ ਹਜ਼ਾਰ ਚ ਪੈ ਗਈ।
ਠੀਕ ਆ ਬਾਈ, ਧੰਨਵਾਦ ਬਾਈ ਜੀ ਸੌਦਾ ਕਰਨ ਲਈ। ਹਾਂ ਬਾਈ।
ਕਸੂਰਾ ਦਾ ਗਲ ਕੁੱਟੀ ਜਾਂਦਾ।
ਹੁਣ ਕਾਹਦਾ ਸੌਦਾ ਗੁਰ- ਗੁਰਜੀਤ, ਹੁਣ ਕਾਹਦਾ ਸੌਦਾ?
ਨੀਲੀ ਰਾਵੀ ਦੀ ਫਰਕ।
ਉਹ ਡੰਡਾ ਨਾ ਮਾਰੋ ਬਾਈ, ਡੰਡਾ ਨਾ ਮਾਰੋ।
ਜੈ ਦੱਸ।
ਕਿੰਨੇ ਵਿੱਚ? ਉੱਠ ਪੱ ਚੱਲ ਯਾਰ, ਤੂੰ ਸਾਈ ਕੱਢ ਯਾਰ। ਹੋ ਗਈ ਪਰ
ਹੋ ਗਈ ਇਹ ਤਾਂ।
ਚੱਲ ਆ ਦੇ ਦੇ ਸਾਨੂੰ ਕੀ ਆ। ਕਿੰਨੇ ਦੀ?
ਇਹ ਘਰਦਿਆਂ ਨੇ ਕਿਹਾ ਵੀ ਉਹ ਵੇਚ ਕੇ ਨਾ ਅੱਜ ਤੋਂ
ਸਾਈਡ ਤੇ ਰਹੀ ਬਾਈ ਬਣ।
ਨਹੀਂ ਯਾਰ, ਗਰੀਬ
ਤਾਂ ਲੈ ਪੂਰੇ ਦੰਦ ਹੈਗੀ।
ਉਹ ਅਗਲਿਆਂ ਦੇ ਕੋਲੇ ਉਹ ਬੋਰੀਆਂ ਖਲ ਦੀਆਂ ਰੱਖੀ ਬੈਠਾ ਅਗਲਾ, ਸ਼ੌਕਰ ਦੀਆਂ ਬੋਰੀਆਂ ਘਰੇ ਪਈਆਂ ਅਗਲੇ ਦੇ।
ਆ ਲਾ ਬਈ।
ਹਾਂ ਬਾਈ ਯਾਰ, ਪਾਸੇ ਹੋ ਯਾਰ।
ਪੜਤਾ ਵੇਖ ਗਈ।
ਵੇਖ ਗਈ ਇਹ ਤਾਂ।
ਸੱਤ ਹਜ਼ਾਰ ਦੀ।
ਉਹ ਗਾਂ ਗਾਂ ਕਿੱਥੇ ਆ ਕੱਦ ਤਾਂ ਮਾੜਾ ਜਿਹਾ ਯਾਰ। ਰਹਿਣ ਦੇ, ਰਹਿਣ ਦੇ।
ਔਰ ਰੁਪਈਏ ਗਿਣੀਆਂ ਬਟੂਏ ਚ।
ਸੌਦੇ ਬਾਈ ਕਰੂਗਾ ਅੱਜ ਘੱਟੋ ਘੱਟ ਵੀਹ।
ਹਾਂ।
ਇੰਨੇ ਦੇ ਪਸ਼ੂ ਹੈ ਨਹੀਂ।
ਚੱਕ ਤੇ ਫਟੇ, ਖਰੀਦੂਗਾ ਵੀ, ਖਰੀਦੂਗਾ ਵੀ ਇਹ। ਕਿੰਨੇ ਦਾ ਕਰਤਾ ਜੱਗੀ?
ਸੱਤ ਹਜ਼ਾਰ ਦਾ।
ਠੀਕ ਕਰਤਾ ਬਾਈ।
ਲਿਖ ਵੀ ਰਾਜਵੀਰ।
ਬਸ ਲਿਖੀ ਚੱਲੀ ਬਾਈ ਕਰਾ ਦਾ ਵਾਲਾ।
ਅੱਜ ਪਹਿਲੀ ਮੰਡੀ ਆ, ਲਿਖੀ ਚੱਲ।
ਉਹਦਾ ਵੀ ਪੰਜ ਲੱਖ ਦਾ ਲੋਨ ਕਰਾਈ ਬੈਠਾ ਅਗਲਾ।
ਸ਼ਾਂਤ ਰਿਹਾ ਕਰ, ਐਵੇਂ ਨਾ ਗਲ ਵੜਾ ਦੇ ਚਿੱਟੇ ਵਾਲੇ ਤੋਂ ਉੱਤੇ ਤੇ ਸਾਰੇ ਖਵਾ ਦਿਓ ਤੇ ਮੁੜ ਕੇ ਜੱਗੀ ਵਾਂਗੂ।
ਠੀਕ ਆ ਬਾਈ।
ਕੱਚੀ ਪਈ ਆ ਜਾਣ।
ਲਓ ਵੀ ਸੁੱਖ ਭਲਾਈ ਵਾਲੇ ਨੇ ਬੱਕਰੀ ਲਈ ਆ, ਵਿਖਾ ਦਿੰਨੇ ਆ ਤੁਹਾਨੂੰ। ਆਹ ਬੱਕਰੀ ਆ ਤੇ ਬਾਈ ਗੁਰਜੀਤ ਨੇ ਛੱਤਿਆਣੇ ਵਾਲਿਆਂ ਨੇ ਵੇਚੀ ਆ। ਬਹੁਤ ਬਹੁਤ ਧੰਨਵਾਦ ਬਾਈ ਜੀ। ਲਿਖਾਈ ਬਾ ਫੜੀ ਚੱਲੋ ਦਵਾ ਦਾ ਕਰਾਂ।
ਆ ਸ਼ੇਰੀ ਦਾ ਵੀ ਦੱਸੋ।
ਦੱਸ ਦੇ।